ਅੱਜ ਇਤਿਹਾਸਕ ਗੁਰਦੁਆਰਾ ਸਾਹਿਬ ਸ੍ਰੀ ਰਕਾਬਗੰਜ ਸਾਹਿਬ ਵਿਖੇ ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ 350 ਸਾਲਾ ਸ਼ਹੀਦੀ ਪੁਰਬ, ਉਹਨਾਂ ਨੂੰ ਮੁੱਖ ਰੱਖਦਿਆਂ ਸਮਾਗਮ ਸ਼ੁਰੂ ਹੋਏ ਨੇ। 25 ਤਰੀਕ ਤੋਂ ਸ਼ੁਰੂ ਹੋਏ ਨੇ, ਅਗਲੀ 25 ਤਰੀਕ ਤੱਕ ਇਹ ਪੂਰਾ ਮਹੀਨਾ ਪੰਜਾਬ_ਸਰਕਾਰ ਵੱਲੋਂ ਅਸੀਂ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ, ਉੱਥੇ ਉੱਥੇ ਜਾਵਾਂਗੇ। ਪੰਥ ਦੇ ਮਹਾਨ ਕੀਰਤਨੀਏ ਇਲਾਹੀ ਕੀਰਤਨ ਕਰਨਗੇ। ਗੁਰੂ ਸਾਹਿਬ ਦੀ ਅਦੁੱਤੀ ਸ਼ਹਾਦਤ ਬਾਰੇ ਸਕੂਲਾਂ ਦੇ ਵਿੱਚ ਵੀ ਪੜ੍ਹਾਇਆ ਜਾਊਗਾ, ਸਿਲੇਬਸਾਂ ਦੇ ਵਿੱਚ ਵੀ ਪੜ੍ਹਾਇਆ ਜਾਊਗਾ। ਐਸੀਆਂ ਕੁਰਬਾਨੀਆਂ, ਐਸੀਆਂ ਅਦੁੱਤੀਆਂ ਕੁਰਬਾਨੀਆਂ ਇਤਿਹਾਸ 'ਚ ਕਿਤੇ ਹੋਰ ਮਿਲਦੀਆਂ ਨਹੀਂ। ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਤਾਂ ਮੇਰੇ ਖਿਆਲ 'ਚ ਸਭ ਤੋਂ ਵੱਧ ਸ਼ਹੀਦ ਉਹਨਾਂ ਦੇ ਪਰਿਵਾਰ 'ਚੋਂ ਹੋਏ ਨੇ। ਕਿ ਸਰਕਾਰ ਜਿਹੜੀ ਹੈ ਉਹ ਪਿੱਛੇ ਰਹੂਗੀ, ਤੁਸੀਂ ਅੱਗੇ ਲੱਗੋ, ਮਾਣ ਮਰਿਆਦਾ ਤੁਸੀਂ ਕਾਇਮ ਰੱਖਣੀ ਹੈ, ਅਸੀਂ ਤਾਂ ਸਿਰਫ ਪਿੱਛੇ ਇੱਕ ਸਪੋਰਟਿੰਗ ਬਾਡੀ ਹਾਂ। ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ, ਜੋ ਸੇਵਾ ਦਾ ਮੌਕਾ ਪੰਜਾਬ ਦੇ ਲੋਕਾਂ ਨੇ ਦਿੱਤਾ ਹੈ ਉਹ ਸੇਵਾ ਕਰਦੇ ਰਵਾਂਗੇ। ਰੂਹ ਨੂੰ ਸਕੂਨ ਮਿਲਿਆ, ਸ਼ਾਂਤੀ ਮਿਲੀ ਹੈ, ਕੀਰਤਨ ਸੁਣ ਕੇ ਵੀ, ਇਸ ਜਗ੍ਹਾ ਦੇ ਦਰਸ਼ਨ ਕਰਕੇ ਵੀ। ਜੋ ਤਿਆਗ ਦਾ, ਜੋ ਨਿਮਰਤਾ ਦਾ, ਜੋ ਮਨੁੱਖਤਾ ਦਾ, ਮਾਨਵਤਾ ਦਾ ਸੁਨੇਹਾ ਗੁਰੂ ਤੇਗ ਬਹਾਦਰ ਸਾਹਿਬ ਦੇ ਕੇ ਗਏ, ਮੇਰੇ ਖਿਆਲ ਨਾਲ ਕੋਈ ਦੁਨੀਆ ਦੇ ਵਿੱਚ ਕਿਸੇ ਕਿਤਾਬ, ਕਿਸੇ ਵੇਦ ਗ੍ਰੰਥ 'ਚ ਕਿਤੇ ਮਿਲਦਾ ਹੋਊਗਾ ਇਹ ਜਿਹਾ ਜਿਹੜਾ ਐਗਜ਼ਾਮਪਲ, ਇਹ ਜਿਹੀ ਮਿਸਾਲ।